ਪਹਿਲਾਂ ਪੁਰਾਣੇ।
ਪੁਰਾਣੇ ਸੋ ਸੋ ਸੋਥੋਂ ਵੀ ਪੁਰਾਣੇ।
ਹੋਰ ਆਹ ਪੁਰਾਣੇ ਸ਼ਰਾਬੀ ਦੇ ਚਾਹ ਬੰਦਾ ਨੂੰ।
ਪੁਰਾਣਿਆਂ ਦੇ ਤੇ ਹੁਣ ਦੇ ਦਾਣਿਆਂ ਦਾ ਫਰਕ ਹੈਗਾ।
ਬੌਲਿਆ, ਹੁਣ ਤਾਂ ਰਾਜੇ ਬਣੇ ਖੜੇ ਲੋਕ, ਉਦੋਂ ਕੀ ਸੀ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਜਿੱਥੇ ਖੜੇ ਆਂਗੇ, ਇਹ ਹੈਗਾ ਜੀ ਤਾਮਸਪੁਰਾ ਪਿੰਡ। ਇਹਦਾ ਨਾਮ ਆ ਤਾਮਸਪੁਰਾ ਤੇ ਉਹ ਇਹਨੂੰ ਤਾਂਸਪੁਰਾ ਵੀ ਕਹਿ ਦਿੰਦੇ ਦੇਸੀ ਭਾਸ਼ਾ 'ਚ ਆਪਣੀ 'ਚ। ਤੇ ਹਰਿਆਣੇ ਦੇ ਵਿੱਚ ਪੈਂਦਾ, ਤਹਿਸੀਲ ਇਹਦੀ ਵੀ ਰਤੀਆ ਤੇ ਜ਼ਿਲ੍ਹਾ ਫਤਿਹਾਬਾਦ। ਠੀਕ ਹੈ ਜੀ। ਇੱਥੋਂ ਪਿੰਡ ਦੀ ਐਂਟਰੀ ਹੁੰਦੀ ਹੈ, ਇੱਧਰ ਸਾਰਾ ਪਿੰਡ ਹੈ। ਇਹ ਮੇਨ ਗੇਟ ਆ ਪਿੰਡ ਦਾ ਤੇ ਉੱਤੇ ਤੁਸੀਂ ਦੇਖ ਸਕਦੇ ਹੋ ਸੰਤ ਬਾਬਾ ਗੰਗਾ ਦਾਸ ਜੀ ਮਹਾਰਾਜ। ਸੰਤ ਬਾਬਾ ਗੰਗਾ ਦਾਸ ਜੀ ਮਹਾਰਾਜ ਦੀ ਅਸੀਮ ਕਿਰਪਾ ਦੇ ਸਦਕਾ ਇਹ ਪਿੰਡ ਵਸਿਆ ਹੋਇਆ ਹੈਗਾ। ਉਹਨਾਂ ਦੀ ਕਿਰਪਾ ਦੇ ਨਾਲ ਇਹ ਪਿੰਡ ਦਾ ਵਿਕਾਸ ਹੋਇਆ ਹੈਗਾ, ਉਹਨਾਂ ਦੀ ਕਿਰਪਾ ਦੇ ਨਾਲ ਇਹ ਪਿੰਡ ਦੀ ਤਰੱਕੀ ਹੋਈ ਹੈ। ਤੇ ਤਾਂਸਪੁਰੇ ਪਿੰਡ ਦੇ ਵਿੱਚ ਕੀ ਕੀ ਚੀਜ਼ਾਂ ਨੇ ਜੀ, ਕਿੰਨੀ ਕੁ ਪਿੰਡ ਨੇ ਤਰੱਕੀ ਕੀਤੀ ਹੈ ਤੇ ਕੀ ਪਿੰਡ ਦਾ ਮਾਹੌਲ ਹੈ ਤੇ ਕਿੰਨੀ ਕੁ ਭਾਈਚਾਰਕ ਸਾਂਝ ਹੈ, ਇਹ ਤੁਹਾਨੂੰ ਆਪਾਂ ਸਾਰੀਆਂ ਚੀਜ਼ਾਂ ਤੋਂ ਜਾਣੂ ਕਰਵਾਵਾਂਗੇ। ਤੇ ਇਹਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਕੱਲੇ ਕੱਲੇ ਪਿੰਡ 'ਚ ਜਾਵਾਂਗੇ, ਕੱਲੀਆਂ ਕੱਲੀਆਂ ਚੀਜ਼ਾਂ ਦਿਖਾਵਾਂਗੇ। ਹਰਿਆਣੇ ਦੇ ਪਿੰਡ ਵੀ ਕਵਰ ਕਰਨੇ ਆ, ਪੰਜਾਬ ਦੇ ਵੀ ਕਰਨੇ ਆ। ਤੇ ਜੇ ਤੁਸੀਂ ਦੇਖੀ ਜਾਂਦੇ ਹੋਗੇ ਵੀਡੀਓ ਤੇ ਤੁਸੀਂ ਵੀ ਚਾਹੁੰਦੇ ਹੋ ਵੀ ਅਸੀਂ ਤੁਹਾਡੇ ਪਿੰਡ ਆਈਏ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸਾਨੂੰ ਕਮੈਂਟ ਕਰ ਦਿਓ ਵੀ ਆਹ ਸਾਡੇ ਪਿੰਡ ਦੀ ਵੀਡੀਓ ਬਣਨੀ ਚਾਹੀਦੀ ਹੈ, ਤਾਂ ਅਸੀਂ ਉੱਥੇ ਵੀ ਆਵਾਂਗੇ। ਅੱਜ ਤੁਹਾਨੂੰ ਤਾਂਸਪੁਰੇ ਪਿੰਡ ਦੀ ਆਪਾਂ ਗੱਲ ਕਰਦੇ ਹਾਂ, ਤਾਂਸਪੁਰਾ ਪਿੰਡ ਦਿਖਾਉਂਦੇ ਹਾਂ ਵੀ ਤਾਂਸਪੁਰੇ ਪਿੰਡ ਦੇ ਵਿੱਚ ਕੀ ਕੀ ਚੀਜ਼ਾਂ ਨੇ। ਬਣੇ ਰਹੋ, ਦੇਖਿਓ ਜ਼ਰੂਰ। ਹਾਂਜੀ, ਹੁਣ ਆਪਾਂ ਖੜੇ ਹਾਂ ਪਿੰਡ ਦੀ ਮੰਡੀ 'ਚ ਤੇ ਇਹ ਹੈਗੀ ਪਿੰਡ ਦੀ ਮੰਡੀ, ਤੁਸੀਂ ਦੇਖੋ। ਠੀਕ ਹੈ। ਤੇ ਇੱਧਰ ਹੈਗਾ ਟੋਭਾ ਇਹਦੇ ਪਿੱਛੇ, ਤੇ ਇੱਧਰ ਬੈਠੇ ਨੇ ਬਜ਼ੁਰਗ, ਉੱਧਰ ਹੈਗਾ ਮੰਦਿਰ। ਠੀਕ ਹੈ ਜੀ। ਤੇ ਆਪਾਂ ਸਾਰੀ ਜਾਣਕਾਰੀ ਲੈਂਦੇ ਹਾਂ ਪਿੰਡ ਦੀ ਬਜ਼ੁਰਗਾਂ ਤੋਂ ਵੀ ਪਿੰਡ ਕਦੋਂ ਬਣਿਆ, ਪਿੰਡ ਦੇ ਵਿੱਚ ਕੀ ਵਿਹਾਰ ਆ ਲੋਕਾਂ ਦਾ, ਕਿਵੇਂ ਭਾਈਚਾਰਕ ਸਾਂਝ ਹੈ, ਸਾਰਾ ਕੁਝ ਪੁੱਛਾਂਗੇ ਤੇ ਸਾਰਾ ਕੁਝ ਬਜ਼ੁਰਗ ਦੱਸਣਗੇ। ਠੀਕ ਹੈ ਜੀ, ਆਜੋ ਆਪਾਂ ਪੁੱਛਦੇ ਹਾਂ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਹੈ, ਤੇ ਪਾਸ ਕਰਦੇ ਹਾਂ।
ਕੀ ਨਾਮ ਆ ਬਾਬਾ ਜੀ ਆਪਣਾ?
ਨੌ ਮੇਰੇ ਵਾਲਾ।
ਬਾਲਾ ਜੀ, ਠੀਕ ਹੈ ਜੀ।
ਹੂੰ।
ਹੋਰ ਸਿਹਤਾਂ ਠੀਕ ਰਹਿੰਦੀਆਂ ਜੀ?
ਕਿਆ ਕਿਰਪਾ, ਬਸ ਰੋਟੀ ਖਾ ਕੇ ਗੁਰੂ ਬਈ ਨਹੀਂ ਅੱਠ ਨੇ ਛੇ ਵਜੇ ਜਾਂਦੇ ਆ।
ਅਹ ਵਧੀਆ ਗੱਲ ਆ ਜੀ, ਬਸ ਐਂ ਹੋਣੀ ਚਾਹੀਦੀ ਹੈ। ਹੈਂ, ਫੱਕਰਾਂ ਦੀ ਮੌਜ ਆ ਜੀ।
ਆ ਤਾਂ ਕੰਮ ਸਾਹਮਣੇ ਹਮ ਆਪਾਂ ਕੰਮ ਛੱਡ ਰੱਖਿਆ ਦੋ ਤਿੰਨ ਸਾਲ ਹੋ ਗਏ, ਕਰੋ ਨਾ ਕਰੋ।
ਠੀਕ ਹੈ ਜੀ। ਕਿੰਨੀ ਉਮਰ ਹੋ ਗਈ ਬਾਬਾ ਜੀ?
ਉਮਰ ਤਾਂ ਬਹੁਤ ਹੋ ਗਈ।
ਕਿੰਨੀ ਹੋ ਗਈ?
ਮੇਰੇ ਟੱਪੇ ਕੋ ਤਕੜੀ ਰੌਲੇ ਬੜੇ ਦੋ ਸਾਲ ਦਾ ਦੀ ਰੌਲਾ ਪਿਆ।
ਸੰਤਾਲੀ ਵੇਲੇ।
ਹਾਂ, ਹੁਣ ਲਾ ਲਾ ਤੂੰ ਕੱਲੀ।
ਠੀਕ ਹੈ ਜੀ, ਫਿਰ ਤਾਂ ਬਹੁਤ ਉਮਰ ਹੋ ਗਈ ਜੀ।
ਹੁਣ ਲਾ ਲਾ ਤੂੰ ਕੱਲੀ ਹੋ ਗਈ।
ਤੇ ਸ਼ੁਰੂ ਤੋਂ ਇੱਥੇ ਹੀ ਰਹਿੰਦੇ ਹੋ, ਐਸੇ ਪਿੰਡ 'ਚ ਹੀ ਰਹਿੰਦੇ ਹੋ ਜੀ?
ਹੋ ਬੱਲੇ ਚੱਲਿਆ, ਇਹੀ ਪਿੰਡ ਹੈ।
ਸਹੁਰੇ ਵੀ ਵਗ ਗਏ ਸੀ, ਸਹੁਰੇ ਵੀ ਨਹੀਂ ਰਹੇ।
ਬੱਲੇ ਤੇ ਜਾਵਾਂਗੇ ਆਇਆ ਇੱਥੇ ਆਇਆ ਇੱਥੇ ਟਕਟਾਈ ਆ।
ਨਹੀਂ, ਮੈਂ ਪੁੱਛਦਾ ਜੀ ਵੀ ਵੀ ਜਿਵੇਂ ਆਪਣਾ ਪੁਰਾਣਾ ਪਿੰਡ ਕੋਈ ਹੋਰ ਹੁੰਦਾ ਨਾ, ਤੁਸੀਂ ਸ਼ੁਰੂ ਤੋਂ ਜੰਮੇ ਪਲੇ ਇੱਥੇ ਹੀ ਹੋ।
ਉਹਦਾ ਬੁੜੇ ਆ ਜਿਵੇਂ ਪਿੱਤਵਾਰ ਤੋਂ।
ਜਦੋਂ ਇਹ ਪਿੰਡ ਜਦੋਂ ਪਿੰਡ ਵਸਿਆ, ਤੁਹਾਨੂੰ ਪਤਾ ਕਿਹਨੇ ਵਸਾਇਆ ਸੀ ਇਹ?
ਇਹ ਬੁੜੇ ਆ ਤੇ ਪਹਿਲਾਂ ਪੁਰਾਣੇ।
ਪੁਰਾਣੇ ਸੋ ਸੋ ਸੋਥੋਂ ਵੀ ਪੁਰਾਣੇ।
ਹੋਰ ਆਹ ਪੁਰਾਣੇ ਸ਼ਰਾਬੀ ਦੇ ਚਾਹ ਬੰਦਾ ਨੂੰ।
ਅੱਛਾ, ਸੋ ਉੱਥੋਂ ਪੁਰਾਣੇ ਬੰਦੇ ਆਏ ਸੀ, ਠੀਕ ਹੈ ਜੀ।
ਹਾਂ, ਪ- ਪ- ਪਹਿਲੀ ਵਾਰ ਪਿੰਡ ਵੱਜਿਆ, ਪੁਰਾਣੇ ਆਏ ਤੇ ਉਦੋਂ ਰੌਲੇ ਵੀ ਪਏ ਨੇ, ਰੌਲੇ ਵੀ ਪਏ ਨੇ, ਪੰਗੇ ਕੰਨੇ ਛਿੜੇ ਨੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਤੇ ਜਦੋਂ ਤੁਸੀਂ ਇੱਥੇ ਆਏ ਸੀਗੇ ਉਦੋਂ ਤਾਂ ਇੱਥੇ ਥੋੜੀ ਘਰ ਹੀ ਹੁੰਦੇ ਹੋਣੇ?
ਨਾ, ਉਹ ਬੁ- ਬੁੜੇ ਆਏ ਤੇ ਹਾਂ, ਪਹਿਲਾਂ ਉਹ ਆਏ ਤੇ ਮੋੜੀ ਤੇ ਉਹਨਾਂ ਨੇ ਲਾਈ ਤੀ ਆ ਕੇ ਬੁੜਿਆਂ ਨੇ।
ਅੱਛਾ, ਪਹਿਲਾਂ ਉਹ ਆਏ ਸੀਗੇ। ਆ ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹੁਣ ਤਾਂ ਸਮਝ ਗਿਆ।
ਹਾਂ ਹਾਂ, ਹੁਣ ਸਮਝ ਗਏ।
ਇਹ ਐ ਤਾਂ ਵਿਗੜੇ ਹੋਏ ਨੇ ਸਾਰੇ, ਇਹ ਇਹ ਵਿਗੜੇ ਹੋਏ ਨੇ ਸਾਰੇ।
ਹੁਣ ਸਮ ਹਾਂ, ਠੀਕ ਹੈ ਜੀ, ਠੀਕ ਹੈ।
ਆਹੋ, ਮੈਂ ਬੂਟੇ ਕਹਿੰਦਾ ਲੋਕ ਚੁਗਲੀਆਂ ਕਰਦੇ ਨੇ।
ਹੋਰ ਸਿਹਤਾਂ ਠੀਕ ਠਾਕ ਹੈ ਜੀ?
ਠੀਕ ਹੈ, ਤੁਰੇ ਫਿਰਦੇ ਆ।
ਤੇ ਅੱਜ ਤੱਕ ਤੁਸੀਂ ਪਿੰਡ ਦੇ ਵਿੱਚ ਵਿਚਰੇ ਹੋ, ਤੁਹਾਡਾ ਕਿਵੇਂ ਰਿਹਾ ਵੀ ਭਾਈਚਾਰਕ ਸਾਂਝ ਵਧੀਆ ਹੈਗੀ ਇੱਥੇ?
ਠੀਕ ਠੀਕ ਆ, ਵਧੀਆ।
ਵਧੀਆ।
ਤੇ ਟੱਪੀ ਜਾਂਦਾ।
ਤੇ ਜਿਹੜਾ ਇਹ ਪਿੰਡ ਵਸਿਆ ਹੈ, ਇਹ ਕਿਹਨਾਂ ਦੀ ਕਿਰਪਾ ਨਾਲ ਵਸਿਆ?
ਇਹ ਬਸੰਤ ਤੇ ਬਾਬੇ ਇੱਧਰੋਂ ਆਏ ਹੋਏ ਵੱਡੇ, ਉਹ ਇੱਥੇ ਕਾਲਾਂ ਦੇ ਆਏ ਤੇ ਉਹ ਹੁਣ ਵੀ ਆਉਂਦੇ ਨੇ ਉਹ ਸੰਤ ਸਾਡੇ ਦੇ, ਪਾਠ ਪੂਠ ਖਲਾਉਂਦੇ ਨੇ ਉਹਨਾਂ ਤੋਂ, ਉਹਨਾਂ ਦੀ ਮਿਹਰ ਨੇ ਇੱਥੇ ਹੋਈ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ। ਠੀਕ ਹੈ। ਤੇ ਜੇ ਬਾਬਾ ਜੀ ਮੈਂ ਤੁਹਾਨੂੰ ਇੱਕ ਗੱਲ ਹੋਰ ਪੁੱਛਾਂ ਵੀ ਜੇ ਬੰਦੇ ਨੇ ਜ਼ਿੰਦਗੀ 'ਚ ਖੁਸ਼ ਰਹਿਣਾ ਹੈ, ਤਾਂ ਉਹਨੂੰ ਕੀ ਕਰਨਾ ਚਾਹੀਦਾ?
ਹਾਂ। ਕਰਨੇ ਦਾ ਸੇਵਾ ਆਪਦੀ ਕਰੋ, ਚੰਗਾ ਨਾ ਬੋਲੋ, ਚੰਗਾ ਪਾਣੀ ਪਾਣੀ ਤੇ ਉਹ ਹੀ ਨਾ ਹੋਰ ਉੱਥੇ ਕੀ ਹੁੰਦਾ।
ਵੀ ਬੋਲ ਚਾਣਾ ਬੰਦੇ ਦਾ ਵਧੀਆ ਹੋਣਾ ਚਾਹੀਦਾ, ਫਿਰ ਬੰਦਾ ਖੁਸ਼ ਹੋ।
ਹਾਂ, ਬੋ ਬੋਰ ਚੱਲ ਚੰਗੀ ਜਾਂਦੀ ਹੈ। ਜੇ ਐਵੇਂ ਮੂਹਰੋਂ ਪੁੱਠਾ ਬੋਲੀ ਜਾ, ਉਹ ਸੌ ਕੋਲ ਕੋਈ ਫਿਰ ਪੱਲਾ ਤੋਂ ਪੁੱਠਾ ਬੋਲਦਾ ਹੈਂ।
ਹਾਂ, ਇਹ ਤਾਂ ਗੱਲ ਹੈ।
ਜੇ ਹੁਣ ਮੈਂ ਤੈਨੂੰ ਆ ਤੂੰ ਮੈਥੋਂ ਗੱਲਾਂ ਪੁੱਛੀ, ਮੈਂ ਤੈਨੂੰ ਪੁੱਠਾ ਬੋਲਾਂ, ਚੰਗੀ ਗੱਲ ਹੈ?
ਵੀ ਇਹ ਤਾਂ ਗੱਲ ਸਹੀ ਹੈ।
ਹੈਂ? ਤੇ ਇਹੋ ਸਾਰੀਆਂ ਹਾਜ਼ਰ ਮੁਸ਼ਕਲ
ਤੇ ਲਓ ਜੀ, ਬਜ਼ੁਰਗਾਂ ਨਾਲ ਗੱਲ ਕੀਤੀ ਆ ਤੇ ਬਹੁਤ ਵਧੀਆ ਲੱਗਿਆ ਬਜ਼ੁਰਗਾਂ ਤੇ। ਹੁਣ ਆਪਾਂ ਇੱਧਰ ਗੱਲ ਕਰਦੇ ਹਾਂ ਬਾਬਾ ਜੀ ਨਾਲ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਅੱਛਾ।
ਹੋਰ ਬਾਬਾ ਜੀ ਠੀਕ ਠਾਕ ਹੋ?
ਦੋ ਦੋ ਤਾਂ ਭੱਜ ਗਏ, ਇੱਕ ਤਾਂ ਉਹ ਗਿਆ ਬੈਠਾ ਉਹ
ਬਾਬਾ ਜੀ ਐਂ ਦੱਸੋ ਜੀ ਵੀ ਜਿਹੜਾ ਆਪਣਾ ਇਹ ਪਿੰਡ ਵਸਿਆ ਹੈਗਾ ਤਾਮਸਪੁਰਾ, ਇਹ ਕਿਹਨਾਂ ਦੀ ਮਿਹਰ ਸਦਕਾ ਵਸਿਆ ਹੈਗਾ?
ਕੋਈ ਪਤਾ ਨਹੀਂ, ਚਾਰ ਪੀੜ੍ਹੀਆਂ ਤੋਂ ਬਾਅਦ ਪਹਿਲਾਂ ਦਾ।
ਵੀ ਜਿਵੇਂ ਜੀ ਇੱਥੇ ਆਪਣਾ ਇੱਕ ਡੇਰਾ ਹੈਗਾ, ਉੱਥੇ ਸੰਤ ਬਾਬਾ ਗੰਗਾ ਦਾਸ ਜੀ ਸੀਗੇ, ਤੇ ਉਹਨਾਂ ਦੀ ਕਿੰਨੀ ਕੁ ਮਿਹਰ ਰਹੀ ਹੈ ਪਿੰਡ ਤੇ?
ਹੂੰ। ਬਥੇਰੀ ਵਾਧੂ।
ਬਹੁਤ ਮਿਹਰ ਰਹੀ ਹੈ ਜੀ।
ਵਾਧੂ।
ਉਹਨਾਂ ਦੀ ਮਿਹਰ ਸਦਕਾ ਪਿੰਡ ਵਸਦਾ ਜੀ।
ਹੂੰ।
ਠੀਕ ਹੈ ਜੀ। ਤੇ ਹੋਰ
ਲੋਕ ਭੁੱਖੇ ਮਰਦੇ ਨੇ, ਦਾਣਾ ਹੁੰਦਾ ਨਹੀਂ ਜੀ, ਬੌਲਾ ਹੋ ਰਿਹਾ।
ਇੱਧਰ ਇੱਧਰ ਸੁਣੋ,
ਹੈ ਜੀ?
ਓਏ ਇੱਥੇ ਕਿਹੜੇ ਦਾਣੇ ਹੁੰਦੇ?
ਇੱਧਰ ਸੁਣੋ।
ਤੁਸੀਂ ਕਹਿੰਦੇ ਪਿੰਡ ਕਿਹੜੇ ਬਕਸ ਨਾਲ ਬਚਿਆ? ਤਾਂ ਸਾਰਾ ਪਿੰਡ ਹੀ ਕਿਸੇ ਦੇ ਬਾਜਰੀ ਹੁੰਦੀ ਸੀ ਮਾਣਾ ਨਹੀਂ ਆ, ਤੂਤਲੇ ਹੀ ਖਾ ਖਾ ਕੇ ਪੀ ਪੀ ਕੇ ਖਾਈ ਗਏ ਨੇ।
ਠੀਕ ਹੈ,
ਮੀਂਹ ਪਏਗਾ, ਦੋ ਮਣ ਦਾਣੇ ਹੋਏ
ਠੀਕ ਹੈ ਜੀ। ਵੀ ਇੱਥੇ ਪਹਿਲਾਂ ਦਾਣੇ ਹੁੰਦੇ ਨਹੀਂ ਸੀ, ਫਿਰ ਜਦੋਂ ਇੱਥੇ ਸੰਤ ਆਏ ਨੇ,
ਦਾਣੇ ਕਿਹੜੇ ਹੁੰਦੇ ਤੇ ਘਾਟ ਹੁੰਦੇ ਸੀ ਉਰੇ।
ਕੋਈ ਨਹਿਰ ਨਹੀਂ ਸੀ, ਕੋਈ ਕੁਛ ਨਹੀਂ।
ਸੰਤਾਂ ਦੀ ਮਿਹਰ ਹੋਈ ਹੈ।
ਹਾਂ,
ਤੁਸੀਂ ਮੰਨਦੇ ਹੋ ਵੀ ਸੰਤਾਂ ਦੀ ਮਿਹਰ ਹੋਈ ਹੈ ਪਿੰਡ ਤੇ?
ਉਹ ਮੰਨੇ ਕਿਵੇਂ ਨਾ
ਮੰਨਦੇ ਹੋ ਤੁਸੀਂ ਵੀ ਪਹਿਲਾਂ ਦਾਣਿਆਂ ਦੇ ਤੇ ਹੁਣ ਦੇ ਦਾਣਿਆਂ ਦਾ ਫਰਕ ਹੈਗਾ?
ਮੰਨਦੇ ਹਾਂ, ਅਸੀਂ ਕਹਿੰਦੇ ਆ ਬੌਲਿਆ ਹੁਣ ਤਾਂ ਰਾਜੇ ਬਣੇ ਖੜੇ ਲੋਕ, ਉਦੋਂ ਕੀ ਸੀ ਤੈਨੂੰ ਦੱਸਣਾ?
ਇੱਥੇ ਕੁਛ ਨਹੀਂ,
ਸਿਆਲ 'ਚ ਵੀ ਬਾਜਰੀ, ਕਣਕਾਂ ਵੀ, ਹਾੜ ਜੇਠ 'ਚ ਵੀ ਬਾਜਰੀ, ਤੇ ਕਿਹਦੇ ਘਾਟ ਹੁੰਦੀ ਸੀ ਉਰੇ?
ਠੀਕ ਹੈ ਜੀ।
ਨਹਿਰ ਹੈ ਨਹੀਂ।
ਤੇ ਹੁਣ ਭਾਈ ਆ ਪੰਚਾਇਤਾਂ ਬਣਨ ਲੱਗ ਗਿਆ, ਇਹਨਾਂ ਨੇ ਸਾਰਾ ਕੁਝ ਪੱਕਾ, ਕਿੱਥੇ ਐ ਸਟੀਲ ਦੀਆਂ ਲੱਗ ਰਹੀਆਂ ਨੇ ਆਹ ਗਲੀਆਂ।
ਵੀ ਪਹਿਲਾਂ ਤਾਂ ਕੰਮ ਸਾਰੇ ਘਰ ਵੀ ਕੱਚੇ ਸੀ ਹਨਾ?
ਘਰ ਵੀ ਕੱਚੇ ਤੇ ਦਾਣੇ ਭਾਲਦੇ
ਹਨਾ, ਦਾਣੇ ਵੀ ਨਹੀਂ ਹੁੰਦੇ ਸੀ।
ਦਾਣੇ ਹੋ ਜਾਂਦੇ ਨੇ ਸੱਤਰਾਂ
ਨਹੀਂ ਟਾਲਤੀ, ਭੁੱਖੇ ਮਰਦੇ ਸੀ ਲੋਕ।
ਹਾਂ, ਗੱਲ ਸਹੀ ਹੈ।
ਵੀ ਫਿਰ ਤਾਂ ਆਪਾਂ ਕਹਿ ਸਕਦੇ ਹਾਂ ਵੀ ਸੰਤਾਂ ਦੀ ਪੂਰੀ ਮਿਹਰ ਆ ਪਿੰਡ ਤੇ।
ਪੂਰੀ ਹੈ ਜੀ, ਪੂਰੀ।
ਪੂਰੀ ਮਿਹਰ ਆ ਨਾ। ਤੇ ਹੁਣ ਹੁਣ ਜਿਹੜੇ ਗੱਦੀ ਤੇ ਬਿਰਾਜਮਾਨ ਨੇ ਸੰਤ, ਉਹਨਾਂ ਦਾ ਕੀ ਨਾਮ ਆ?
ਇਹ ਤਾਂ ਅਸੀਂ ਕਹਿੰਦੇ ਹਾਂ। ਆ ਜਿਹੜੇ ਹੁਣ ਨੇ ਇਹ ਅੰਸ਼ਦਾਸ।
ਜਿਹੜੇ ਹੁਣ ਬਾਬੇ ਨੇ ਇਹਨਾਂ ਦਾ? ਹੰਸਦਾਸ ਬਾਬਾ ਜੀ, ਇਹਨਾਂ ਦੀ ਵੀ ਪੂਰੀ ਮਿਹਰ ਮੰਨਦੇ ਹੋ?
ਜਮ।
ਜੇ ਇਹਨਾਂ ਦਾ ਸਾਰਾ ਪਿੰਡ ਮੰਨਦਾ ਕਹਿਣਾ ਹੈਗਾ, ਇੱਕ ਮੋਰੀ ਲੰਘਦਾ ਪਿੰਡ ਜਦੋਂ ਕਹਿੰਦੇ ਨੇ।
ਹਾਂ। ਜਮ।
ਇਹ ਜੀ ਇੱਥੇ ਪਹਿਲਾਂ ਬਾਬਾ ਗੰਗਾ ਦਾਸ ਜੀ ਸੀਗੇ ਸੰਤ। ਪਹਿਲਾਂ ਇਹ ਪਿੰਡ ਦਾ ਬਹੁਤ ਬੁਰਾ ਹਾਲ ਸੀਗਾ, ਹੈਗਾ ਸੀ ਨਾ ਜੀ?
ਜਮਾ।
ਪਹਿਲਾਂ ਇਹ ਪਿੰਡ ਦਾ ਬਹੁਤ ਬੁਰਾ ਹਾਲ ਸੀਗਾ, ਜਿੱਥੋਂ ਤੱਕ ਮੈਂ ਗੱਲ ਸੁਣੀ ਆ। ਵੀ ਫਿਰ ਇੱਥੇ ਸੰਤਾਂ ਸੰਤ ਆਏ ਤੇ ਸੰਤਾਂ ਨੇ ਮਿਹਰ ਕੀਤੀ, ਸੰਤਾਂ ਦੀ ਮਿਹਰ ਸਦਕਾ ਇਹ ਪਿੰਡ ਵਧੀਆ ਹੋਇਆ ਜੀ, ਇਹ ਪਿੰਡ ਦਾ ਵਿਕਾਸ ਹੋਇਆ, ਇਹ ਪਿੰਡ ਵਧੀਆ ਤਰੱਕੀ 'ਚ ਹੋਇਆ। ਤੇ ਪਹਿਲਾਂ ਇੱਥੇ ਸੰਤ ਬਾਬਾ ਗੰਗਾ ਦਾਸ ਜੀ ਸੀਗੇ, ਹੁਣ ਸੰਤ ਬਾਬਾ ਹੰਸਦਾਸ ਜੀ ਨੇ, ਜਿਨ੍ਹਾਂ ਦੀ ਮਿਹਰ ਸਦਕਾ ਇਹ ਪਿੰਡ ਵਸਿਆ ਹੈਗਾ। ਤੇ ਇੱਕ ਮੈਨੂੰ ਜੀ ਮਾੜੀ ਜਿਹੀ ਗੱਲ ਹੋਰ ਦੱਸ ਦਿਓ ਵੀ ਆਪਾਂ ਜੇ ਸੋਚੀਏ ਵੀ ਜੇ ਬੰਦੇ ਨੇ ਜ਼ਿੰਦਗੀ 'ਚ ਖੁਸ਼ ਰਹਿਣਾ ਤਾਂ ਉਹ ਬੰਦੇ ਨੂੰ ਕੀ ਕਰਨਾ ਚਾਹੀਦਾ?
ਖੁਸ਼ ਬੰਦਾ ਕੀ ਕਰੂ ਕਾਹਦੇ ਕੁਛ ਹੁਣ ਭੈਣ ਚੋ ਸੈਂ
ਖੁਸ਼ ਵੀ ਜਿਵੇਂ ਅੱਜ ਕੱਲ੍ਹ ਲੋਕ ਦੁਖੀ ਨੇ, ਹਰੇਕ ਬੰਦਾ ਦੁਖੀ ਹੈ।
ਹੈ ਵੀ ਦੁਖੀ ਆ, ਹੋਰ ਕੀ ਆ।
ਹਾਂ, ਵੀ ਜੇ ਬੰਦੇ ਨੇ ਖੁਸ਼ ਰਹਿਣਾ ਵੀ ਖੁਸ਼ੀ ਕਿੱਥੋਂ ਲੱਭ ਸਕਦਾ ਬੰਦਾ?
ਖੁਸ਼ੀ ਕਿੱਥੋਂ ਲੱਭੂਗੀ? ਪਰਮਾਤਮਾ ਦੇਊਗਾ ਜੇ ਦੇਊਗਾ।
ਪਰਮਾਤਮਾ ਦਊਗਾ। ਤੇ ਬੰਦੇ ਦੇ ਆਪ ਦੇ ਸਾਰੇ ਕੁਛ ਹੁੰਦਾ, ਤੁਸੀਂ ਮੰਨਦੇ ਹੋ?
ਹਾਂ, ਬੰਦੇ ਦੇ ਕੁਛ ਨਹੀਂ।
ਬੰਦੇ ਦੇ ਸਾਰੇ ਕੁਛ ਨਹੀਂ, ਸਭ ਕੁਛ ਪਰਮਾਤਮਾ ਦੇ ਸਾਰੇ। ਹਾਂਜੀ, ਹੁਣ ਆਪਾਂ ਜਿੱਥੇ ਖੜੇ ਆਂਗੇ ਇਹ ਤਾਂਸਪੁਰੇ ਪਿੰਡ ਦਾ ਤੇ ਰਾਮਦੇਵ ਬਾਬਾ ਜੀ ਦਾ ਮੰਦਿਰ ਹੈ। ਤੇ ਇਹਦਾ ਆਪਾਂ ਤੁਹਾਨੂੰ ਇਹਦੀ ਮੰਦਿਰ ਦੀਆਂ ਅੰਦਰ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ, ਤੇ ਆ ਜਾਓ। ਠੀਕ ਹੈ ਜੀ। ਤੇ ਆਹ ਤੁਸੀਂ ਦੇਖ ਲਓ, ਇਹ ਮੰਦਿਰ ਹੈਗਾ ਤੇ ਇੱਥੇ ਆਪਣੇ ਨਾਲ ਬਾਈ ਜੀ ਹੈਗੇ ਨੇ, ਤੇ ਇਹਨਾਂ ਨੂੰ ਆਪਾਂ ਬਾਕੀ ਸਾਰੀ ਜਾਣਕਾਰੀ ਲੈ ਲੈਂਦੇ ਹਾਂ ਵੀ ਕਿਹੜੇ ਬਾਬਾ ਜੀ ਦਾ ਮੰਦਿਰ ਆ ਇਹ ਤੇ ਕਦੋਂ ਇੱਥੇ ਕੀ ਚੀਜ਼ ਹੁੰਦੀ ਹੈ। ਸਤਿ ਸ੍ਰੀ ਅਕਾਲ।
जय सिया राम भाई साहब, सत श्री अकाल।
ਜੈ ਸ਼੍ਰੀ। ਹੋਰ ਠੀਕ ਠਾਕ ਜੀ?
बढ़िया जी बढ़िया, बहुत अच्छे।
ਅਸੀਂ ਨਾ ਜੀ ਤੁਹਾਡੇ ਤੋਂ ਐਂ ਪੁੱਛਣਾ ਸੀਗਾ ਵੀ ਇਹ ਇਹ ਮੰਦਿਰ ਦਾ ਨਾਮ ਕੀ ਹੈ?
ये बाबा रामदेव का मंदिर है, गांव तामसपुरा बस स्टैंड के ऊपर है। तो इनके साथ में डाली बाई जी का मंदिर है, उनके साथ में ही गणेश जी महाराज का है और साथ में दुर्गा माता जी का मंदिर है।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
तो अभी अभी शंकर भगवान की नर्मदेश्वर शिवलिंग ला के वो आपको दिख रहा साइड में, नर्मदेश्वर शिवलिंग है।
ਹਾਂਜੀ ਹਾਂਜੀ। ਹਾਂਜੀ ਹਾਂਜੀ।
तो ये ओंकारेश्वर से लेके आए हैं, स्वयंभू शिवलिंग है ये।
ਹਾਂ ਹਾਂ, ਠੀਕ ਹੈ ਜੀ।
तो ये बाबा रामदेव जी की यहाँ पे मानते हैं। तो अभी भादों का महीना चल रहा है, दसवीं को यहाँ पे मतलब मेला भरेगा। हाँ, दसवीं के दिन आसपास के दो तीन गांव है जो यहाँ पर आकर अपने मतलब श्रद्धा से मत्था टेकते हैं।
ਦਸਵੀਂ ਵਾਲੇ ਦਿਨ ਜੀ।
तो अभी तो भंडारा नहीं लगेगा, जो भंडारा आगे जो महीना आएगा छह महीने बाद में, उसमें लंगर भंडारा भी बहुत बड़ा होगा।
ਠੀਕ ਹੈ ਜੀ। ਵੀ ਦੋ ਮੇਲੇ ਲੱਗਦੇ ਜੀ ਇੱਥੇ?
हाँ, दो मेले लगते हैं, साल में दो बार भरता है, एक तो भादों का हो गया और एक इसके छह महीने बाद में।
ਠੀਕ ਹੈ ਜੀ।
उस टाइम, हाँ उस टाइम मतलब यहाँ पे जो मतलब भरेगा मेला, हाँ संगत बहुत ज्यादा आएगी उस टाइम।
ਇਹ ਛੇ ਮਹੀਨੇ ਬਾਅਦ ਸੰਗਤ ਵੀ ਜ਼ਿਆਦਾ ਹੁੰਦੀ ਹੈ। ਠੀਕ ਹੈ ਵੀ ਪੂਰੀ ਸ਼ਰਧਾ ਜੀ।
हाँ उस टाइम बहुत श्रद्धा, गांव की पूरी श्रद्धा है।
ਠੀਕ ਹੈ ਜੀ।
तो ये देखो आपको दिख भी रहा है, एक ही पेड़ पे ये मतलब मंदिर बन के तैयार हुआ था।
ਹਾਂ ਦੇਖੀ। ਠੀਕ ਹੈ ਜੀ।
हाँ, और पूरा मतलब एक डेढ़ करोड़ रुपए जो लगा के ये बनाया गया मंदिर।
ਠੀਕ ਹੈ ਜੀ।
तो गांव में बाबा रामदेव ये मंदिर हो गया, तो गांव में गुरुद्वारा भी आपने देखा होगा शायद।
ਹਾਂਜੀ, ਜਾਵਾਂਗੇ ਜੀ ਹੁਣ।
हाँ बहुत बड़ा, वहाँ भी एक डेढ़ करोड़ रुपए लगा है। तो अभी बाबा संत बाबा गंगादास बाबा भोला के अंदर भी मंदिर बनाया जा रहा है।
ਠੀਕ ਹੈ ਜੀ।
तो वो भी मंदिर बड़ा भव्य है। और आपने देखा होगा राम मंदिर जो अयोध्या में जो मंदिर बना है, उसी के मतलब स्वरूप को तैयार किया गया है।
ਠੀਕ ਹੈ ਜੀ।
वृंदावन की याद आएगी और अयोध्या जी की याद आएगी। आप अगर एक बार जाओगे ना, वहां देखोगे, बहुत बड़ा, हाँ, बहुत बड़ा भव्य मंदिर बनाया गया है।
ਜਾਵਾਂਗੇ ਜੀ ਜ਼ਰੂਰ। ਠੀਕ ਹੈ।
हाँ, तो गांव राम में बहुत बड़ा बड़ी श्रद्धा है।
ਤੁਹਾਡਾ ਸ਼ੁਭ ਨਾਮ ਕੀ ਹੈ ਜੀ?
विनोद नाम है जी।
ਵਿਨੋਦ ਨਾਮ ਹੈ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ।
जय सिया राम।
ਤੇ ਜੀ ਇਹ ਤੁਹਾਨੂੰ ਸਾਰੀ ਜਾਣਕਾਰੀ ਮਿਲ ਗਈ ਜੀ ਮੰਦਿਰ ਦੀ। ਹੁਣ ਤੁਹਾਨੂੰ ਅੱਗੇ ਹੋਰ ਚੀਜ਼ਾਂ ਦਿਖਾਉਣੇ ਹੈਗੇ ਤੇ ਫਿਰ ਉੱਥੇ ਤੁਹਾਨੂੰ ਉਹਦੀ ਜਾਣਕਾਰੀ ਦਿੰਦੇ ਹਾਂ। ਠੀਕ ਹੈ ਜੀ, ਬਣੇ ਰਹੋ ਤੇ ਦੇਖਿਓ। ਹਾਂਜੀ, ਹੁਣ ਆਪਾਂ ਨਾ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਹਾਂ ਤੇ ਤੁਸੀਂ ਸੋਹਣੀ ਇਮਾਰਤ ਦੇਖ ਲਓ ਕਿੰਨੀ ਆ, ਬਹੁਤ ਜ਼ਿਆਦਾ ਸੋਹਣੀ ਇਮਾਰਤ ਆ। ਧੰਨ ਧੰਨ ਸੰਤ ਬਾਬਾ ਗੰਗਾ ਦਾਸ ਜੀ ਮਹਾਰਾਜ। ਠੀਕ ਹੈ ਜੀ, ਬਹੁਤ ਸੋਹਣੀ ਇਮਾਰਤ ਆ। ਤੇ ਇਹਦੀ ਮੈਨੂੰ ਇੱਕ ਚੀਜ਼ ਇੱਥੋਂ ਦੱਸੀ ਗਈ ਹੈ ਵੀ ਇਹ ਗੁਰਦੁਆਰਾ ਸਾਹਿਬ ਜਦੋਂ ਬਣਨ ਲੱਗਿਆ ਸੀ, ਪੂਰਾ ਸਾਲ ਇਹਦਾ ਕੰਮ ਚੱਲਿਆ, ਇੱਕ ਸਾਲ ਦੇ ਵਿੱਚ ਗੁਰਦੁਆਰਾ ਸਾਹਿਬ ਤਿਆਰ ਹੋਇਆ ਤੇ ਡੇਲੀ ਦਾ ਕੰਮ ਚੱਲਿਆ, ਪੂਰਾ ਸਾਲ ਚੱਲਿਆ, ਇੱਕ ਸਾਲ ਦੇ ਵਿੱਚ ਗੁਰਦੁਆਰਾ ਸਾਹਿਬ ਕੰਪਲੀਟ ਹੋ ਗਿਆ ਸੀਗਾ। ਤੇ ਤੁਸੀਂ ਜੀ ਆਹ ਚੀਜ਼ਾਂ ਦੇਖ ਲਓ, ਇਹ ਪਿੰਡ ਦੀ ਇਹ ਖਾਸੀਅਤ ਹੈ। ਠੀਕ ਹੈ ਜੀ, ਬਹੁਤ ਸਾਥ ਦਿੰਦਾ ਪਿੰਡ ਜਦੋਂ ਇਹੋ ਜਿਹੀਆਂ ਧਾਰਮਿਕ ਚੀਜ਼ਾਂ ਬਣਦੀਆਂ ਨੇ। ਕੋਈ ਇੱਥੇ ਭੇਦਭਾਵ ਨਹੀਂ ਹੈਗਾ ਕਿਸੇ ਨਾਲ, ਕੋਈ ਜਾਤੀ ਪਾਤੀ ਦਾ ਨਹੀਂ, ਪੂਰੀ ਭਾਈਚਾਰਕ ਸਾਂਝ ਵਧੀਆ ਹੈਗੀ। ਤੇ ਇੱਥੇ ਪੂਰੇ ਸਹਿਯੋਗ ਦਿੱਤਾ ਸਾਰੇ ਪਿੰਡ ਨੇ ਤੇ ਇੱਕ ਸਾਲ ਦੇ ਵਿੱਚ ਦਰਬਾਰ ਸਾਹਿਬ ਤਿਆਰ ਹੋ ਗਿਆ ਸੀ। ਤੇ ਦਰਬਾਰ ਸਾਹਿਬ ਤੁਸੀਂ ਦੇਖ ਲਓ ਵੀ ਕਿੰਨੇ ਬਜਟ ਦਾ, ਕਿੰਨਾ ਬਜਟ ਲੱਗਿਆ ਸੀ ਤੇ ਕਿੰਨਾ ਸੋਹਣਾ ਤਿਆਰ ਕੀਤਾ। ਹੁਣ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਦਰਬਾਰ ਸਾਹਿਬ ਦੇ ਅੰਦਰ ਦੀਆਂ ਤਸਵੀਰਾਂ ਤੁਸੀਂ ਦੇਖ ਲਓ ਤੇ ਅੰਦਰੋਂ ਵੀ ਦਰਬਾਰ ਸਾਹਿਬ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਇਹ ਆਪਾਂ ਤੁਹਾਨੂੰ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਲੈ ਕੇ ਆਏ ਹਾਂ ਤਾਂਸਪੁਰੇ ਪਿੰਡ ਦੇ। ਹੁਣ ਜੀ ਜਿੱਥੇ ਆਪਾਂ ਖੜੇ ਹਾਂ, ਇਹ ਬਾਬਾ ਭੋਲਾ ਜੀ ਦਾ ਡੇਰਾ ਹੈਗਾ, ਜਿੱਥੇ ਪਹਿਲਾਂ ਗੱਦੀ ਤੇ ਬਿਰਾਜਮਾਨ ਸੀਗੇ ਸੰਤ ਬਾਬਾ ਗੰਗਾ ਦਾਸ ਜੀ ਮਹਾਰਾਜ, ਜਿਨ੍ਹਾਂ ਦੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਪਿੰਡ ਤੇ ਬਹੁਤ ਜ਼ਿਆਦਾ ਕਿਰਪਾ ਰਹੀ ਹੈ। ਤੇ ਹੁਣ ਗੱਦੀ ਤੇ ਬਿਰਾਜਮਾਨ ਨੇ ਸੰਤ ਬਾਬਾ ਹੰਸਦਾਸ ਜੀ ਮਹਾਰਾਜ, ਉਹਨਾਂ ਦੀ ਹੁਣ ਇਸ ਨਗਰ ਤੇ ਕਿਰਪਾ ਬਣੀ ਹੋਈ ਹੈ। ਸਾਰਾ ਪਿੰਡ ਉਹਨਾਂ ਦੇ ਬਚਨਾਂ ਨੂੰ ਮੰਨਦਾ ਹੈ ਤੇ ਜਦੋਂ ਉਹ ਬਚਨ ਹੋ ਜਾਂਦੇ, ਸਾਰਾ ਪਿੰਡ ਇੱਕ ਮੂਰੀ ਲੰਘਦਾ। ਬਹੁਤ ਬਾਬਾ ਜੀ ਦੀ ਬਹੁਤ ਕਿਰਪਾ ਗੀ। ਤੇ ਜਿਹੜਾ ਤੁਸੀਂ ਮੇਰੇ ਪਿੱਛੇ ਹੁਣ ਆਹ ਡੇਰਾ ਦੇਖ ਰਹੇ ਹੋ, ਇਹ ਪਹਿਲਾਂ ਪੁਰਾਣਾ ਤੇ ਹੁਣ ਨਵਾਂ ਡੇਰਾ ਤਿਆਰ ਹੋਈ ਜਾਂਦਾ ਗਾ। ਤੇ ਨਵਾਂ ਇਹ ਜਿਹੜਾ ਆਪਣੇ ਅਯੋਧਿਆ 'ਚ ਰਾਮ ਮੰਦਿਰ ਬਣਿਆ, ਉਹਦੇ ਉਹਦੇ ਵਾਲੇ ਸੀਨ ਤੇ ਇਹ ਸਾਰਾ ਡੇਰਾ ਤਿਆਰ ਹੁੰਦਾ ਤੇ ਬਹੁਤ ਵੱਡਾ ਬਜਟ ਹੈ, ਬਹੁਤ ਵੱਡਾ ਡੇਰਾ ਬਣ ਰਿਹਾ। ਤੁਸੀਂ ਅੰਦਰ ਜਾ ਕੇ ਆਜੋ, ਤੁਹਾਨੂੰ ਅੰਦਰੋਂ ਦਿਖਾ ਦਿੰਦੇ ਆਪਾਂ। ਤੇ ਤੁਸੀਂ ਅੰਦਰ ਜਾ ਕੇ ਇਹਦੀਆਂ ਤਸਵੀਰਾਂ ਦੇਖ ਸਕਦੇ ਹੋ। ਠੀਕ ਹੈ ਜੀ, ਕੰਮ ਚੱਲੀ ਜਾਂਦਾ ਗਾ ਤੇ ਅੰਦਰੋਂ ਸਾਰਾ ਕੁਝ ਤੁਸੀਂ ਚੈੱਕ ਕਰੋ ਤੇ ਸਾਰੀਆਂ ਚੀਜ਼ਾਂ ਤੁਸੀਂ ਦੇਖੋ। ਠੀਕ ਹੈ ਜੀ, ਅੰਦਰੋਂ ਤੇ ਇਹ ਡੇਰਾ ਤਿਆਰ ਹੋ ਜਾਂਦਾ, ਬਹੁਤ ਵੱਡਾ ਬਜਟ ਆ, ਕਹਿੰਦੇ ਕਰੋੜ ਰੁਪਈਏ ਦਾ ਬਜਟ ਆ, ਕਰੋੜ ਰੁਪਈਏ ਦੇ ਬਜਟ 'ਚ ਇਹ ਡੇਰਾ ਤਿਆਰ ਹੋਣਾ ਗਾ। ਤੇ ਬਹੁਤ ਪਿੰਡ ਬਹੁਤ ਸਾਥ ਦਿੰਦਾ ਤੇ ਪਿੰਡ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਬਾਬਾ ਜੀ ਦੀ ਬਹੁਤ ਕਿਰਪਾ ਹੈ। ਇਹ ਤਸਵੀਰਾਂ ਨੇ ਡੇਰੇ ਦੀਆਂ। ਠੀਕ ਹੈ ਜੀ, ਇਹ ਡੇਰਾ ਤੁਸੀਂ ਦੇਖ ਸਕਦੇ ਹੋ। ਤੇ।
ਹਾਂਜੀ, ਮੈਂ ਤੁਹਾਨੂੰ ਇੱਕ ਗੱਲ ਦੱਸਣੋਂ ਦੱਸ ਦਾਂਗਾ, ਇੱਥੇ ਪੰਜ ਅਕਤੂਬਰ ਨੂੰ ਸੰਤ ਬਾਬਾ ਗੰਗਾ ਦਾਸ ਮਹਾਰਾਜ ਜੀ ਦੀ ਬਰਸੀ ਹੁੰਦੀ ਹੈ, ਜਿੱਥੇ ਬਹੁਤ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ, ਸੌ ਸੌ ਡੇਢ ਡੇਢ ਸੌ ਕਿਲੋਮੀਟਰ ਤੋਂ ਸੰਗਤਾਂ ਪਹੁੰਚਦੀਆਂ ਨੇ ਅਤੇ ਆਲੇ ਦੁਆਲੇ ਦੇ ਪਿੰਡਾਂ ਦੀ ਵੀ ਇੱਥੇ ਬਹੁਤ ਜ਼ਿਆਦਾ ਸ਼ਰਧਾ ਹੈਗੀ। ਅਤੇ ਇੱਥੇ ਪੰਜ ਅਕਤੂਬਰ ਨੂੰ ਸੰਤ ਬਾਬਾ ਗੰਗਾ ਦਾਸ ਜੀ ਦੀ ਬਰਸੀ ਹੁੰਦੀ ਹੈ ਜੀ, ਅਤੇ ਉੱਥੇ ਸੰਗਤਾਂ ਜ਼ਰੂਰ ਪਹੁੰਚਦੀਆਂ। ਅਤੇ ਹੁਣ ਜਿੱਥੇ ਆਪਾਂ ਖੜ੍ਹੇ ਹਾਂ ਜੀ, ਇਹ ਹੈਗੀ ਆ ਪਿੰਡ ਦੀ ਵਿਆਮਸ਼ਾਲਾ ਵੀ ਕਹਿੰਦੇ ਨੇ ਇਹਨੂੰ, ਪਾਰਕ ਵੀ ਕਹਿ ਸਕਦੇ ਹੋ, ਗਰਾਊਂਡ ਵੀ ਕਹਿ ਸਕਦੇ ਹੋ। ਅਤੇ ਆਜੋ ਤੁਹਾਨੂੰ ਆਪਾਂ ਅੱਗੇ ਦਿਖਾਈ ਦਿੰਦੇ ਹਾਂ। ਇਹ ਪਿੰਡ ਦਾ ਗਰਾਊਂਡ ਆ। ਇਹਦਾ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਕਿਹਾ ਸੀ ਅਤੇ ਹੁਣ ਵੀ ਮੈਂ ਕਹਿਣਾ ਵੀ ਇਹ ਹਰੇਕ ਪਿੰਡ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਆ। ਫੇਰ ਹੀ ਬੰਦਾ ਖੇਡਾਂ ਨਾਲ ਜੁੜਦਾ, ਫੇਰ ਹੀ ਬੰਦਾ ਅੱਗੇ ਜਾਂਦਾ ਅਤੇ ਫੇਰ ਹੀ ਬੰਦਾ ਨਸ਼ੇ ਪੱਤਿਆਂ ਤੋਂ ਦੂਰ ਰਹਿੰਦਾ। ਠੀਕ ਹੈ, ਇਹ ਰੋਜ਼ ਇੱਕ ਇੱਕ ਗੱਲ ਕਰਦੇ ਆਪਾਂ ਸੋਹਣੇ ਵੀ ਨਹੀਂ ਲੱਗਦੇ, ਆਪਾਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦੱਸਤਾ। ਅਤੇ ਜਿਹੜਾ ਇਹ ਗਰਾਊਂਡ ਹੈ, ਇੱਥੇ ਮੁੰਡੇ ਸ਼ਾਮ ਨੂੰ ਵਾਲੀਬਾਲ ਖੇਡਦੇ ਨੇ। ਠੀਕ ਹੈ ਜੀ। ਅਤੇ ਇੱਧਰਲੇ ਪਾਸੇ ਜਿਹੜਾ ਆ ਗਿਆ, ਇਹ ਹੈਗਾ ਸ਼ਮਸ਼ਾਨ ਘਾਟ, ਜੋ ਆਪਣਾ ਸਾਰਿਆਂ ਦਾ ਅਸਲੀ ਸਟੇਸ਼ਨ ਆਪਾਂ ਕਹਿ ਸਕਦੇ ਹਾਂ। ਜਿਹੜੀ ਆਪਣੀ ਇਹ ਆਪਣਾ ਜਿੱਥੇ ਆਪਾਂ ਹੁਣ ਫਿਰਦੇ ਹਾਂ, ਜਿੱਥੇ ਆਪਾਂ ਰਹਿੰਦੇ ਹਾਂ, ਇਹ ਤਾਂ ਆਪਣੇ ਨਕਲੀ ਘਰ ਨੇ, ਅਸਲੀ ਘਰ ਤਾਂ ਆਪਣਾ ਇੱਥੇ ਹੈ। ਠੀਕ ਹੈ ਜੀ। ਇਹ ਚੀਜ਼ਾਂ ਨੇ, ਫਿਰ ਵੀ ਬੰਦੇ ਨੂੰ ਮੋਹ ਮਾਇਆ ਛੱਡਣੀ ਚਾਹੀਦੀ ਹੈ, ਮੇਰੀ ਮੇਰੀ ਬਾਹਲੀ ਕਰਨੀ ਨਹੀਂ ਚਾਹੀਦੀ, ਸਾਰਿਆਂ ਨਾਲ ਰਲ ਮਿਲ ਕੇ ਰਹਿਣਾ ਚਾਹੀਦਾ, ਕਿਉਂਕਿ ਜਦੋਂ ਫਿਰ ਬੰਦਾ ਇੱਥੇ ਆ ਜਾਂਦਾ, ਉੱਥੇ ਤਾਂ ਫਿਰ ਸਾਰੇ ਕੰਮ ਮੁੱਕ ਜਾਂਦੇ ਆ, ਉਹ ਤੋਂ ਬਾਅਦ ਤਾਂ ਫਿਰ ਕੀ ਹੈ ਇੱਥੇ। ਠੀਕ ਹੈ, ਚਲੋ ਇਹ ਛੱਡੋ ਗੱਲਾਂ ਤੁਸੀਂ। ਅਤੇ ਹੁਣ ਇੱਧਰ ਤੁਸੀਂ ਆਹ ਦੇਖ ਲਓ, ਗਰਾਊਂਡ ਹੈ ਇਹ ਸਾਰਾ, ਦੇਖ ਲਓ ਪੂਰਾ ਖੁੱਲ੍ਹਾ ਕੰਮ ਹੈ, ਤਾਂ ਪੂਰਾ ਇਹ ਹੋਊਗਾ ਮਤਲਬ ਘੱਟੋ ਘੱਟ ਕਿੱਲੇ ਡੇਢ ਕਿੱਲੇ 'ਚ। ਅਤੇ ਹੁਣ ਇਹ ਤੋਂ ਬਾਅਦ ਆਪਾਂ ਤੁਹਾਨੂੰ ਅੱਗੇ ਹੋਰ ਚੀਜ਼ਾਂ ਦਿਖਾਉਣੇ ਪਿੰਡ ਦੀਆਂ। ਅਤੇ ਠੀਕ ਹੈ ਜੀ, ਬਣੇ ਰਹੋ, ਪਿੰਡ ਦੀ ਇਕੱਲੀ ਇਕੱਲੀ ਚੀਜ਼ ਅੱਜ ਤੁਹਾਨੂੰ ਦਿਖਾਵਾਂਗੇ। ਤਾਂਸਪੁਰੇ ਪਿੰਡ ਹੈ, ਹਰਿਆਣੇ ਦੇ ਵਿੱਚ ਪੈਂਦਾ। ਅਤੇ ਆਜੋ ਅੱਗੇ ਦਿਖਾਉਂਦੇ। ਹਾਂਜੀ, ਹੁਣ ਆਪਾਂ ਜਿੱਥੇ ਖੜ੍ਹੇ ਆਂਗੇ, ਇਹ ਇਹ ਪਿੰਡ ਦੀ ਥਾਈ ਹੈ, ਜਿਹਨੂੰ ਆਪਾਂ ਥਾਈ, ਤੁਹਾਨੂੰ ਪਤਾ ਹੀ ਆ ਵੀ ਥਾਈ ਕੀ ਚੀਜ਼ ਹੁੰਦੀ ਹੈ। ਥਾਈ 'ਤੇ ਜਿੱਥੇ ਬੰਦੇ ਵੀ ਆ ਕੇ ਬਹਿ ਜਾਂਦੇ ਆ, ਗੱਲਾਂ ਬਾਤਾਂ ਕਰ ਲੈਂਦੇ ਆ। ਠੀਕ ਆ, ਊਂ ਤਾਂ ਇਹਨਾਂ ਦੇ ਮਹਿਫਲਾਂ ਕਈ ਥਾਵਾਂ 'ਤੇ ਲੱਗਦੀਆਂ ਨੇ ਪਿੰਡ ਦੇ ਵਿੱਚ, ਕੋਈ ਮੰਡੀ 'ਚ ਬਹਿ ਜਾਂਦਾ, ਕੋਈ ਬੱਸ ਸਟੈਂਡ 'ਤੇ ਬਹਿ ਜਾਂਦਾ, ਕੋਈ ਥਾਈ 'ਚ ਆ ਕੇ ਬਹਿ ਜਾਂਦਾ। ਅਤੇ ਆਹ ਦੇਖ ਲਓ, ਆਹ ਪਿੰਡ ਦੀ ਥਾਈ ਹੈਗੀ ਆਹ ਸਾਰੀ, ਤੁਸੀਂ ਦੇਖ ਸਕਦੇ ਹੋ। ਅਤੇ ਐਂ ਵਧੀਆ, ਪੂਰਾ ਵਧੀਆ ਉਹ ਆ, ਵਧੀਆ ਚੀਜ਼ਾਂ ਬਣੀਆਂ ਹੋਈਆਂ ਨੇ ਇੱਥੇ। ਹੋਰ ਵੀ ਤੁਹਾਨੂੰ ਚੀਜ਼ਾਂ ਤੋਂ ਜਾਣੂ ਕਰਾਵਾਂਗੇ। ਹਾਂਜੀ, ਹੁਣ ਮੈਂ ਜਿੱਥੇ ਖੜਾਂਗਾ, ਇਹ ਇਸ ਪਿੰਡ ਦਾ ਹੈਗਾ ਸਰਕਾਰੀ ਹਸਪਤਾਲ, ਅਤੇ ਸਰਕਾਰੀ ਹਸਪਤਾਲ ਇਹ ਹੈਗਾ ਪਸ਼ੂਆਂ ਵਾਲਾ। ਅਤੇ ਠੀਕ ਹੈ ਜੀ, ਇਸ ਵਕਤ ਇੱਥੋਂ ਮੈਨੂੰ ਇੱਕ ਚੀਜ਼ ਦੱਸੀ ਗਈ ਹੈ ਵੀ ਇੱਥੇ ਹੁਣ ਕੋਈ ਡਾਕਟਰ ਹੈ ਨਹੀਂ ਗਾ। ਜਿਹੜਾ ਡਾਕਟਰ ਇੱਥੇ ਪਹਿਲਾਂ ਹੁੰਦਾ ਸੀਗਾ, ਉਹ ਐਕਸਪਾਇਰ ਹੋ ਗਏ, ਅਤੇ ਹੁਣ ਦੇਖੋ ਕਿਹਦੀ ਇੱਥੇ ਡਿਊਟੀ ਲੱਗਦੀ ਆ। ਇਹ ਪਸ਼ੂਆਂ ਵਾਲਾ ਸਰਕਾਰੀ ਹਸਪਤਾਲ ਹੈ, ਇਹ ਤੁਸੀਂ ਦੇਖ ਸਕਦੇ ਹੋ। ਇੱਥੇ ਜਦੋਂ ਵੀ ਇੱਥੇ ਦਵਾਈਆਂ ਸਸਤੀਆਂ ਹੁੰਦੀਆਂ ਨੇ ਸਰਕਾਰੀ ਹਸਪਤਾਲ, ਜਿਹੜਾ ਪਿੰਡ 'ਚ ਸਰਕਾਰੀ ਹਸਪਤਾਲ ਹੋਊਗਾ, ਪਸ਼ੂਆਂ ਵਾਲਾ ਲਾ ਲਓ ਚਾਹੇ ਦੂਜਾ, ਉੱਥੇ ਦਵਾਈਆਂ ਸਸਤੀਆਂ ਹੁੰਦੀਆਂ ਹੀ ਹੁੰਦੀਆਂ ਨੇ। ਠੀਕ ਹੈ ਜੀ। ਅਤੇ ਇਹ ਤੁਹਾਨੂੰ ਆਪਾਂ ਦਿਖਾਤਾ, ਅਤੇ ਹੁਣ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ, ਅਤੇ ਆਜੋ ਹੁਣ ਤੁਹਾਨੂੰ ਅੱਗੇ ਲੈ ਕੇ ਚੱਲਾਂਗੇ। ਲਓ ਜੀ, ਇਹ ਹੈਗਾ ਇਹ ਪਿੰਡ ਦਾ ਸਰਕਾਰੀ ਸਕੂਲ ਆ, ਤੁਸੀਂ ਦੇਖ ਸਕਦੇ ਹੋ। ਇੱਥੇ ਬਹੁਤ ਬੱਚੇ ਪੜ੍ਹਦੇ ਨੇ। ਕਿੰਨਵੀਂ ਤੱਕ ਹੈ ਇਹ? ਅੱਠਵੀਂ ਤੱਕ ਦਾ ਸਕੂਲ ਹੈ ਜੀ ਇਹ। ਅਤੇ ਬਹੁਤ ਸੋਹਣੀਆਂ ਬਣੀਆਂ ਹੋਈਆਂ, ਬਹੁਤ ਸੋਹਣੀ ਇਮਾਰਤ ਬਣੀ ਹੋਈ ਹੈ ਇਹਦੀ ਵੀ। ਇੱਧਰ ਜਾਣਗੀਆਂ।
ਮੂਹਰੇ ਲਾਲਾ ਮੂਹਰੇ। ਇਹ ਜੀ ਪਿੰਡ ਦੀਆਂ ਗਲੀਆਂ ਨੇ ਤੇ ਤੁਸੀਂ ਦੇਖ ਲਓ, ਤੁਹਾਨੂੰ ਆਪਾਂ ਅੰਦਰੋਂ ਅੰਦਰੋਂ ਪਿੰਡ ਦੀਆਂ ਤਸਵੀਰਾਂ ਦਿਖਾਈ ਜਾਂਦੇ ਹਾਂ ਅੰਦਰੋਂ, ਠੀਕ ਆ। ਬਾਕੀ ਆਪਾਂ ਤੁਹਾਨੂੰ ਚੀਜ਼ਾਂ ਦਿਖਾਈ ਦਿੱਤੀਆਂ। ਤੇ ਆਹ ਦੇਖੋ, ਇਹ ਆ ਗਿਆ ਪੁਰਾਣਾ ਜੰਡ ਤੇ ਜਿੱਥੇ ਵਿਆਹ ਵੇਲੇ ਆਉਂਦੇ ਨੇ ਲੋਕ, ਵਿਆਹ ਵੇਲੇ ਆਉਂਦੇ ਆ ਨਾ।
ਇਹ।
ਤੇ ਆਹ ਥਾਈ ਆ ਗਈ, ਆਹ ਥਾਈ ਦਿਖਾ, ਆਹ ਥਾਈ ਆ ਗਈ ਜੀ ਪਿੰਡ ਦੀ। ਤੇ ਆਹ ਪੁਰਾਣੇ ਦਰਵਾਜ਼ੇ ਦੇਖੋ, ਪੁਰਾਣੇ ਘਰ, ਪੁਰਾਣੇ ਦਰਵਾਜ਼ੇ। ਤੇ ਹੁਣ ਦੱਸੋ ਜੀ ਕਿੱਧਰ ਚੱਲੀਏ? ਹਾਂਜੀ, ਅੱਜ ਆਪਾਂ ਤੁਹਾਨੂੰ ਆਹ ਪਿੰਡ ਦੀਆਂ ਸਾਰੀਆਂ ਲਗਭਗ ਪਿੰਡ ਦੀਆਂ ਜਿਹੜੀਆਂ ਮੇਨ ਮੇਨ ਚੀਜ਼ਾਂ ਸੀਗੀਆਂ, ਉਹ ਆਪਾਂ ਤੁਹਾਨੂੰ ਦਿਖਾਤੀਆਂ ਤੇ ਉਮੀਦ ਕਰਦਾ ਵੀ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਜੇ ਤੇ ਤੁਸੀਂ ਵੀ ਚਾਹੁੰਦੇ ਹੋਗੇ ਵੀ ਅਸੀਂ ਤੁਹਾਡੇ ਪਿੰਡ ਪਹੁੰਚੀਏ ਤੇ ਤੁਹਾਡਾ ਪਿੰਡ ਵੀ ਇੱਥੇ ਅਸੀਂ ਦਿਖਾਈਏ, ਤੁਹਾਡੇ ਪਿੰਡ 'ਚ ਵੀ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਉਹ ਅਸੀਂ ਦਿਖਾਈਏ, ਤਾਂ ਤੁਸੀਂ ਸਾਨੂੰ ਕਮੈਂਟ ਜ਼ਰੂਰ ਕਰ ਦਿਓ ਤੇ ਕਮੈਂਟ ਕਰਨ ਦੇ ਨਾਲ ਨਾਲ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਜੇ ਅਸੀਂ ਅਗਲੇ ਪਿੰਡ ਜਾਣਾ ਗਾ, ਉਹ ਤੁਹਾਡਾ ਪਿੰਡ ਵੀ ਹੋ ਸਕਦਾ ਹੈ, ਤੁਹਾਡੇ ਰਿਸ਼ਤੇਦਾਰਾਂ ਦਾ ਪਿੰਡ ਵੀ ਹੋ ਸਕਦਾ, ਤੁਹਾਡੇ ਮਾਮੇ ਭੂਆ ਕਿਸੇ ਦਾ ਵੀ ਪਿੰਡ ਹੋ ਸਕਦਾ ਉਹ। ਤੇ ਤਾਂ ਕਰਕੇ ਪਿੰਡਾਂ ਨਾਲ ਆਪਣੀ ਸਾਂਝ ਹੁੰਦੀ ਹੈ, ਆਪਾਂ ਪਿੰਡ ਦਾ ਨਾਮ ਹੁੱਬ ਕੇ ਦੱਸਦੇ ਹੁੰਦੇ ਹਾਂ ਵੀ ਯਾਰ ਮੈਂ ਉਹ ਪਿੰਡ ਦਾ, ਮੈਂ ਉਹ ਪਿੰਡ ਦਾ। ਤੇ ਜੇ ਤੁਸੀਂ ਵੀ ਚਾਹੁੰਦੇ ਵੀ ਤੁਹਾਡੇ ਪਿੰਡ ਪਹੁੰਚੇ, ਸਾਨੂੰ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।